BJP ਦੇ ਸਪੋਕਸਪਰਸਨ SS Channi ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕੀ ਮੁੱਦਾ ਰਿਹਾ ਹੈ? ਗੱਲਬਾਤ ਕਰਦੇ ਹਾਂ। ਚੰਨੀ ਸਾਹਿਬ, ਖਾਸ ਮੁੱਦਾ ਕਿਹੜਾ ਸੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ?
ਅੱਜ ਜਿਹੜਾ ਬਹੁਤ ਹੀ ਅਹਿਮ ਮੁੱਦਾ ਸੀਗਾ, ਜੇ ਆਪਾਂ ਕਹੀਏ ਵੀ ਦੇਸ਼ ਦੇ ਸੰਵਿਧਾਨ ਦੇ ਨਾਲ, ਦੇਸ਼ ਦੀ ਜਮਹੂਰੀਅਤ ਦੇ ਨਾਲ, ਦੇਸ਼ ਦੀ ਜਿਹੜੀ ਲੀਗਲ ਸਿਸਟਮ ਹੈ ਉਹਦੇ ਨਾਲ ਜੇ ਫਰਾਡ ਹੋ ਰਿਹਾ, ਉਹ ਸੀਗਾ। ਉਹ ਇਹ ਹੈਗਾ ਕਿ ਪਿਛਲੇ ਸਮੇਂ ਦੇ ਵਿੱਚ 2010 ਤੋਂ ਲੈ ਕੇ 2024 ਤੱਕ ਵੈਸਟ ਬੰਗਾਲ ਦੇ ਵਿੱਚ 179 ਜਾਤੀਆਂ ਸੀਗੀਆਂ, ਉਹਦੇ ਵਿੱਚੋਂ 118 ਮੁਸਲਮ ਜਾਤੀਆਂ ਨੇ। ਉਹਨਾਂ ਵਾਸਤੇ ਉਹਨਾਂ ਨੇ ਜਿਹੜੀ ਰੈਜ਼ਰਵੇਸ਼ਨ ਹੈਗੀ ਹੈ, ਉਹਨੂੰ ਉਹਦਾ OBC ਦੇ ਵਿੱਚ ਕੈਟੇਗਰੀ 'ਚ ਪਾ ਕੇ ਉਹਨੂੰ ਬੈਨੀਫਿਟ ਦਿੰਦੇ ਰਹੇ। ਉਹ ਜਿਹੜੀ ਆਨਰੇਬਲ ਹਾਈ ਕੋਰਟ ਕੈਲਕਟਾ ਦੀ ਹੈਗੀ ਹੈ, ਉਹਨਾਂ ਨੇ ਉਹ ਅਨਕਨਸਟੀਟਿਊਸ਼ਨਲ ਇਨਵੈਲਿਡ ਡਿਕਲੇਅਰ ਕਰਤੀ, ਜਿਹਦੇ ਵਿੱਚ 5 ਲੱਖ ਵਿਅਕਤੀਆਂ ਦੇ ਇਫੈਕਟ ਹੋਣ ਦਾ ਜਿਹੜਾ ਹੈਗਾ ਅੰਦਾਜ਼ਾ ਹੈਗਾ। ਸੋ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਸੰਵਿਧਾਨ ਹੈਗਾ ਜਾਂ ਤੁਹਾਡੇ ਸਟੈਚੂਟਰੀ ਪ੍ਰੋਵੀਜ਼ਨ ਹੈਗੇ ਨੇ, ਈਵਨ ਜਿਹੜਾ ਵੈਸਟ ਬੰਗਾਲ ਦਾ ਲਾਅ ਹੈਗਾ, ਉਹਦੇ ਮੁਤਾਬਕ ਇਹ ਕੀ ਹੋਇਆ ਕਿ ਜਿਹੜੀ ਉੱਥੇ ਐਗਜ਼ੈਕਟਿਵ ਹੈ, headed by the Chief Minister Mamata Banerjee cabinet, ਉਹ ਹੀ ਫੈਸਲਾ ਕਰ ਕਰਕੇ ਇਹਨਾਂ ਨੂੰ ਰੈਜ਼ਰਵੇਸ਼ਨ ਦਿੰਦੀ ਰਹੀ ਟਾਈਮ ਟੂ ਟਾਈਮ। ਤੇ ਉਹ ਜਿਹੜਾ ਉਹਦਾ ਅਧਿਕਾਰ ਹੈਗਾ, ਉਹ ਸਟੇਟ ਦੀ ਲੈਜਿਸਲੇਚਰ ਨੂੰ ਹੈ ਜਾਂ ਅਧਿਕਾਰ ਹੁੰਦਾ ਸਟੇਟ ਦੀ ਪਾਰਲੀਮੈਂਟ ਕਿ ਜੇ ਰੈਜ਼ਰਵੇਸ਼ਨ ਕਰਨੀ। ਔਰ ਰੈਜ਼ਰਵੇਸ਼ਨ ਜਿਹੜੀ ਹੈਗੀ ਆ, ਉਹਦੇ ਵਾਸਤੇ ਵੀ ਇਹ ਦੇਖਿਆ ਜਾਂਦਾ ਹੈ ਕਿ ਕਿਹੜੀਆਂ ਕਮਿਊਨਿਟੀਜ਼ ਹੈਗੀਆਂ ਨੇ ਜਿਹੜੀਆਂ ਪਛੜੀਆਂ ਹੋਈਆਂ ਨੇ, ਅਤੀ ਪਛੜੀਆਂ ਹੋਈਆਂ ਨੇ, ਤੇ ਜਾਂ ਜਿਨ੍ਹਾਂ ਦੀ ਐਡੀਕੁਏਟ ਰੈਪਰੈਜ਼ੈਂਟੇਸ਼ਨ ਸਰਵਿਸ ਦੇ ਵਿੱਚ ਨਹੀਂ ਹੁੰਦੀ, ਉਹਨਾਂ ਨੂੰ ਦਿਵਾਉਣ ਵਾਸਤੇ, ਤਾਂ ਕਿ ਸਮਾਜ ਦੇ ਵਿੱਚ ਸਾਰੇ ਵਰਗ ਹੈ ਉਹ ਉਹਨਾਂ ਦਾ ਇੱਕੋ ਜਿਹਾ ਮਤਲਬ ਬਰਾਬਰਤਾ ਲਿਆਉਣ ਵਾਸਤੇ, ਪਾਵਰਟੀ ਦੀ ਐਲੀਵੇਸ਼ਨ ਵਾਸਤੇ, ਸਮਾਜ ਦੇ ਵਿੱਚ ਦਰਜਾ ਦੇਣ ਵਾਸਤੇ ਉਹ ਜਿਹੜਾ ਹੈਗਾ ਉਹ ਹੁੰਦਾ ਹੈ। ਉਹ ਅਨਡੂ ਹੋ ਗਈ ਹੈ। ਔਰ ਬੜੀ ਇਸ ਤੋਂ ਵੀ ਮਾੜੀ ਗੱਲ ਇਹ ਹੋਈ ਕਿ ਮਮਤਾ ਬੈਨਰਜੀ ਨੇ ਕਿਹਾ ਕਿ ਮੈਂ ਹਾਈ ਕੋਰਟ ਦੇ ਫੈਸਲੇ ਨੂੰ ਮੰਨਦੀ ਨਹੀਂ। ਇਹ ਤਾਂ ਹਾਈ ਕੋਰਟ ਦੀ ਕੰਟੈਂਪਟ ਹੈ। ਇਹ ਤੁਸੀਂ ਕਿੱਦਾਂ ਕਹਿ ਸਕਦੇ ਕਿ ਮੈਂ ਕਿਸੇ ਕੋਰਟ ਦਾ ਫੈਸਲਾ ਹੀ ਨਹੀਂ ਮੰਨਦਾ? ਠੀਕ ਹੈ, ਤੁਹਾਨੂੰ ਰਾਈਟ ਹੈ, ਤੁਸੀਂ ਜਾਣਾ ਸੁਪਰੀਮ ਕੋਰਟ ਜਾਓਗੇ, ਪਰ ਇਹ ਜਿਹੜਾ ਹਾਈ ਕੋਰਟ ਦੀ ਜੱਜਮੈਂਟ ਆਈ, ਉਹਦੇ ਵਿੱਚ ਉਹਨਾਂ ਨੇ ਬਹੁਤ ਜੱਜ ਸਾਹਿਬਾਨਾਂ ਨੇ ਵਿਆਖਿਆ ਨਾਲ ਦੱਸਿਆ ਹੈਗਾ ਕਿ ਜਿਹੜੀ law of the land established by the Honourable Supreme Court, ਉਹਦੇ ਮੁਤਾਬਕ ਵੀ ਇਹ ਜਿਹੜੀ ਰੈਜ਼ਰਵੇਸ਼ਨ ਹੈ ਉਹ ਨਹੀਂ ਹੈਗੀ। ਸੋ ਇਹਨਾਂ ਨੂੰ ਉੱਥੋਂ ਵੀ ਕੋਈ ਰਿਲੀਫ ਨਹੀਂ ਮਿਲਣਾ। ਤਾਂ ਸਾਡਾ ਇੱਕ ਇਹ ਸੀਗਾ ਕਿ ਜਿਹੜਾ ਇੰਡੀ ਗਠਬੰਧਨ ਹੈਗਾ, ਜਿਹੜੀ ਦੇ ਵਿੱਚ ਮਮਤਾ ਬੈਨਰਜੀ ਵੀ ਬਹੁਤ ਭਾਰੀ ਵੱਡੀ ਭਾਈਵਾਲ ਹੈ, ਉਹ ਆਪਦੀਆਂ ਟਰਮ ਡਿਕਟੇਟ ਕਰਦੀ ਹੈ, ਜਾਂ ਅਖਿਲੇਸ਼ ਯਾਦਵ ਨੇ, ਜਾਂ ਜਿੰਨੀਆਂ ਹੋਰ ਪਾਰਟੀਆਂ ਨੇ, ਤੇ ਸਾਰੀਆਂ ਦੇ ਜਿਹੜੇ ਸ਼ਹਿਜ਼ਾਦਾ ਨੇ ਉਹ ਰਾਹੁਲ ਗਾਂਧੀ ਜੀ ਨੇ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਉੱਥੋਂ ਦਾ ਤਾਂ ਉਹਨਾਂ ਨੇ ਭੋਗ ਪਾਤਾ, ਤੁਸੀਂ ਇਹ ਦੱਸੋ ਕਿ ਜਿਵੇਂ ਤੁਹਾਡੀ ਆਂਧਰਾ ਪ੍ਰਦੇਸ਼ ਦੇ ਵਿੱਚ, ਕਰਨਾਟਕਾ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਹੋਰ ਤੁਹਾਡੀਆਂ ਸਰਕਾਰਾਂ ਹੈਗੀਆਂ ਜਾਂ ਬਣਨੀ, ਜਾਂ ਤੁਸੀਂ ਜੇ ਦੇਸ਼ ਦੇ ਵਿੱਚ ਵੀ ਸਰਕਾਰ ਬਣਾਓਗੇ ਤੇ ਲੋਕਾਂ ਨੂੰ ਇਲੈਕਸ਼ਨਾਂ ਦੇ ਵਿੱਚ ਦੱਸੋ ਕਿ ਤੁਹਾਡਾ ਸਟੈਂਡ ਕੀ ਹੈ, ਕਿ ਤੁਸੀਂ ਵੀ ਇੱਕ ਮੁਸਲਿਮ ਕਮਿਊਨਿਟੀ ਨੂੰ ਉਹਨੂੰ ਅਪੀਜ਼ਮੈਂਟ ਵਾਸਤੇ ਇਹ ਜਿਹੜੀ ਰਾਖਵਾਂਕਰਨ ਕਿਸੇ ਹੋਰ ਦਾ ਹੱਕ ਛੀਨ ਕੇ ਕੀ ਉਹਨਾਂ ਨੂੰ ਤੁਸੀਂ ਹੱਕ ਦੋਗੇ? ਔਰ ਇਹਦੇ ਵਿੱਚ ਵੀ ਜਿਹੜੀ ਆਪਣੀ ਫਾਈਂਡਿੰਗਸ ਆਈਆਂ ਹੈਗੀਆਂ ਨੇ ਵੀ ਜਿਹੜਾ National Commission for Backward Classes ਗੱਲਾਂ ਤੇ ਬਹੁਤ ਕਰਦੇ ਨੇ, ਉਸ ਕਮਿਸ਼ਨ ਨੂੰ ਵੀ 40 ਸਾਲਾਂ ਬਾਅਦ ਕਨਸਟੀਟਿਊਸ਼ਨ ਰੈਕਗਨੀਸ਼ਨ ਦਿੱਤੀ। ਕਿਹਨੇ ਦਿੱਤੀ? ਮੋਦੀ ਜੀ ਨੇ ਦਿੱਤੀ। ਡਾਕਟਰ BR Ambedkar ਜਿਹੜਾ ਸਾਡੇ ਸੰਵਿਧਾਨ, ਉਹਦੇ ਦੇ ਖਿਲਾਫ ਸੀ congress ਵਾਲੇ, ਇਲੈਕਸ਼ਨ ਤੱਕ ਨਹੀਂ ਲੜਨ ਦਿੱਤੀ, ਜਿੱਤਣ ਤੱਕ ਨਹੀਂ ਦਿੱਤੀ, ਉਹਨੂੰ ਰੈਕਗਨੀਸ਼ਨ ਭਾਰਤ ਰਤਨ ਕਿਹਨੇ ਦਿੱਤਾ? ਮੋਦੀ ਜੀ ਨੇ ਦਿੱਤਾ। ਸੋ ਅਸੀਂ ਇਹ ਕਹਿ ਰਹੇ ਹਾਂ ਕਿ ਸਾਡੇ ਕੋਲ ਕਿਸੇ ਜਾਤੀ ਦਾ ਜਾਂ ਕਿਸੇ ਧਰਮ ਦਾ ਪ੍ਰਚਾਰ ਨਹੀਂ ਹੈ ਜਾਂ ਸਾਡੀ ਕੋਈ ਵੰਡ ਨਹੀਂ ਹੈ। ਅਸੀਂ ਕਮਿਊਨਲ ਬੇਸਿਸ 'ਤੇ ਵੰਡ ਨਹੀਂ ਕਰਦੇ ਜਿਵੇਂ ਇਹਨਾਂ ਨੇ ਕੀਤੀ ਹੈ। ਅਸੀਂ ਕਹਿੰਦੇ ਹਾਂ ਕਿ ਜਿਹੜੀ ਸਾਡੀਆਂ ਤਾਂ ਚਾਰ ਵਰਗ ਨੇ, ਉਹ 'ਚ ਗਰੀਬ ਹੈ, ਉਹ 'ਚ ਨਾਰੀ ਹੈ, ਅੰਨਦਾਤਾ ਹੈ, ਯੂਥ ਹੈ। ਸਾਡੀਆਂ ਤੇ ਚਾਰ ਕੈਟੇਗਰੀਆਂ ਨੇ। ਸਾਨੂੰ ਇਹ ਨਹੀਂ ਵੀ ਕਿਸੇ ਦੀ ਕਿਸੇ ਧਰਮ ਦੇ ਬੇਸਿਸ 'ਤੇ ਅਸੀਂ ਆਇਡੈਂਟੀਫਿਕੇਸ਼ਨ ਕਰੀਏ ਅਤੇ ਫਿਰ ਉਹਨੂੰ ਕਿਸੇ ਹੋਰ ਦੇ ਉੱਪਰ ਲਿਜਾ ਕੇ ਅਸੀਂ ਉਹਨੂੰ ਜਿਹੜਾ ਹੈਗਾ ਬੈਨੀਫਿਟ ਦੇਈਏ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਰਾਜਨੀਤੀ ਜਿਹੜੀ ਹੈਗੀ ਹੈ ਦੇਸ਼ ਦੀ ਜਮਹੂਰੀਅਤ ਨੂੰ ਹੋਰ ਪਰਪੱਕ ਕਰਨ ਵਾਸਤੇ ਔਰ ਉਹਨੂੰ ਹੋਰ ਸਟਰੋਂਗ ਕਰਨ ਵਾਸਤੇ, ਤਾਂ ਕਿ ਲੋਕ ਪਹਿਲੇ ਹੀ ਕਿ we are mother of the democracy, ਔਰ ਅਸੀਂ ਉਸੇ ਤਰ੍ਹਾਂ ਇੱਕ ਜਿਵੇਂ ਆਪਾਂ ਕਹਿੰਦੇ ਗੁਲਦਸਤਾ ਹੁੰਦਾ, ਉਹਦੇ ਸਾਰੇ ਫੁੱਲ ਸਜਣ ਅਤੇ ਸਾਰੇ ਫੁੱਲ ਪ੍ਰਫੁੱਲਤ ਹੋਣ, ਅਸੀਂ ਉਸ ਵਿਚਾਰਧਾਰਾ ਨਾਲ ਚੱਲਦੇ।
ਚੰਨੀ ਸਾਹਿਬ, ਜਿਸ ਤਰੀਕੇ ਦੇ ਨਾਲ ਗੱਲ ਕਰ ਲਈ ਤੁਸੀਂ, ਅੰਨਦਾਤਾ ਦੀ ਗੱਲ ਕੀਤੀ, ਨੌਜਵਾਨਾਂ ਦੀ ਗੱਲ ਕੀਤੀ, ਨਾਰੀ ਸ਼ਕਤੀ ਦੀ ਗੱਲ ਕੀਤੀ ਹੈ, ਔਰ ਇਹਨਾਂ ਵਰਗਾਂ ਦੇ ਵਿੱਚ ਜੇਕਰ ਲੈ ਲਈਏ ਤਾਂ ਯੂਥ ਜਿਹੜਾ ਹੈ ਉਹ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੈਠਾ, ਉਹ ਕਹਿੰਦਾ ਸਾਨੂੰ ਰਿਜ਼ਰਵੇਸ਼ਨ ਨਹੀਂ ਮਿਲ ਰਹੀ। ਦੂਸਰੇ ਪਾਸੇ ਅੰਨਦਾਤਾ ਹੈ, ਉਹ ਵੀ ਸੜਕਾਂ ਦੇ ਉੱਪਰ ਬੈਠਾ ਹੈ, ਉਹ ਕਹਿ ਰਿਹਾ ਵੀ ਸਾਨੂੰ BJP ਸਰਕਾਰ ਜਿਹੜੀ ਹੈਗੀ ਕੇਂਦਰ ਦੇ ਵਿੱਚ ਉਹ MSP guarantee ਕਾਨੂੰਨ ਨਹੀਂ ਦੇ ਰਹੀ। ਤਾਂ ਇਹ ਸਾਰਾ ਕੁਝ ਕਿਵੇਂ ਤੁਸੀਂ ਜਸਟੀਫਾਈ ਕਰੋਗੇ? ਕਹਿਣ ਦਾ ਭਾਵ ਕਿ ਉਹਨਾਂ ਲੋਕਾਂ ਦੀ ਜਿਹੜੀ ਪ੍ਰਸਕ੍ਰਿਪਸ਼ਨ ਹੈ ਬਣੀ ਹੋਈ ਹੈ, ਉਹਨੂੰ ਕਿਵੇਂ ਸੈਟਲ ਡਾਊਨ ਕਰੋਗੇ ਇਲੈਕਸ਼ਨਸ ਦੇ ਵਿੱਚ?
ਦੇਖੋ, ਅਸੀਂ ਟਰਾਂਸਪੇਰੈਂਟ ਮੈਨਰ ਦੇ ਵਿੱਚ ਕੰਮ ਕਰਦੇ ਹਾਂ। ਜੋ ਅਸੀਂ ਕਰਦੇ ਹਾਂ ਸਭ ਮਤਲਬ ਹਰੇਕ ਨੂੰ ਪਤਾ ਹੈ, ਅਸੀਂ ਕੋਈ ਲੁਕੋ ਛੁਪੋ ਕੇ ਨਹੀਂ ਕਰਦੇ। ਜੋ ਸਾਡਾ ਏਜੰਡਾ ਮੈਨੀਫੈਸਟੋ ਹੈ ਉਹ ਸਭ ਦੇ ਸਾਹਮਣੇ ਹੈ, ਅਸੀਂ ਉਹਦੇ ਤੋਂ ਡੈਵੀਏਟ ਵੀ ਨਹੀਂ ਕਰਦੇ। ਮਤਲਬ ਜੋ ਅਸੀਂ ਕਿਹਾ ਅਸੀਂ ਕਰਕੇ ਦਿੱਤਾ, ਚਾਹੇ ਉਹ 'ਚ ਟਾਈਮ ਚਾਹੇ ਲੱਗ ਗਿਆ। ਹੁਣ ਚਲੋ ਆਪਾਂ ਲੰਮੀਆਂ ਗੱਲਾਂ, ਚਾਹੇ ਆਰਟੀਕਲ 370 ਕਹਿ ਲਓ, ਚਾਹੇ ਤੁਸੀਂ ਟ੍ਰਿਪਲ ਤਲਾਕ ਕਹਿ ਲਓ, ਚਾਹੇ ਰਾਮ ਮੰਦਰ ਕਹਿ ਲਓ, ਜੇ ਵੀ ਮਰਜ਼ੀ ਕਹਿ ਲਓ, ਅਸੀਂ ਮਤਲਬ ਉਹ ਹੋਇਆ ਹੈ। ਹੁਣ ਜਿਹੜੀ ਜੇ ਆਪਾਂ ਅੱਜ ਦੀ ਗੱਲ ਕਰ ਲਈਏ, ਮੰਨ ਲਓ ਤੁਸੀਂ ਕਹਿੰਦੇ ਆ ਕਿ ਅੰਨਦਾਤਾ ਦੀ ਗੱਲ ਕਰ ਲਓ, 2.5 ਗੁਣਾ ਵਾਧਾ ਹੋਇਆ MSP ਦੇ ਵਿੱਚ। ਕੇਵਲ ਕਿਹਨੇ ਕੀਤਾ? ਉਹ ਮੋਦੀ ਜੀ ਨੇ ਕੀਤਾ। ਪੰਜਾਬ ਦੇ ਕਿਸਾਨ ਦਾ ਇੱਕ ਇੱਕ ਦਾਣਾ ਚੱਕਿਆ ਗਿਆ MSP ਦੇ ਉੱਪਰ। ਕਿਹਨੇ ਚੁਕਾਇਆ, ਕਿਹਦੇ ਫੰਡਾਂ ਨਾਲ? ਮੋਦੀ ਜੀ ਦੇ ਫੰਡਾਂ ਨਾਲ, ਗੌਰਮੈਂਟ ਆਫ ਇੰਡੀਆ ਦੇ ਫੰਡਾਂ ਨਾਲ ਅਸੀਂ ਇਹ ਚੁੱਕਿਆ ਗਿਆ ਹੈਗਾ। ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਵੈਸੇ ਚਲੋ ਇੱਕ ਊਂ ਕਹਿ ਦਿੰਦਾ ਵੀ ਕੀ ਪੰਜਾਬ ਦੇ ਕਿਸਾਨ ਜਿਹੜਾ ਇੰਨਾ ਇੱਥੇ ਰੌਲਾ ਪਾ ਰਹੇ, ਮੁਲਕ 'ਚ ਕਿਤੇ ਰੌਲਾ ਨਹੀਂ ਹੈ, ਸਾਡੇ ਰੌਲਾ। ਸਾਨੂੰ ਚਾਹੀਦੀਆਂ 23 ਫਸਲਾਂ 'ਤੇ MSP। Grow ਕਿੰਨੀਆਂ ਕਰਦੇ ਹਾਂ ਅਸੀਂ?
ਕਣਕ, ਝੋਨਾ ਤੇ ਨਰਮਾ, ਤਿੰਨਾਂ 'ਤੇ ਮਿਲਦੀ ਹੈ। ਮਤਲਬ ਕੋਈ ਨਰਮੇ ਤਾਂ ਵੈਸੇ ਨਹੀਂ ਘਟਦੀ ਔਰ ਉਹਦੀ ਵੀ MSP ਹੈਗੀ ਹੈ ਔਰ ਦੂਜਿਆਂ 'ਤੇ ਅਸੀਂ ਚੱਕਦੇ ਹੈਗੇ। ਮੈਂ ਇਹ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਕੋਕੋਨਟ 'ਤੇ ਤੁਹਾਨੂੰ MSP ਚਾਹੀਦੀ ਜਾਂ ਇਹੋ ਜਿਹੀਆਂ ਹੋਰ ਫਸਲਾਂ ਜਿਹੜੀਆਂ ਇੱਥੇ ਅਸੀਂ ਗਰੋ ਹੀ ਨਹੀਂ ਕਰਦੇ? ਤੁਸੀਂ ਡਿਵਰਸੀਫਿਕੇਸ਼ਨ ਤਾਂ ਕਰੋ। ਫਿਰ ਤੁਸੀਂ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਦੋਂ ਇਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਦੋਂ ਆਈ ਔਰ 10 ਸਾਲ congress ਦਾ ਰਾਜ ਰਿਹਾ, ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਗੱਲ ਨਹੀਂ ਕੀਤੀ। ਜਦੋਂ ਇਹ ਆਪਣਾ ਰੌਲਾ ਪੈ ਗਿਆ ਆ ਫਾਰਮ ਮਿੱਲਾਂ ਕਰਕੇ, ਉਦੋਂ ਬਾਅਦ ਹੁਣ MSP ਦੀ ਗੱਲ ਕਰਨ ਲੱਗੇ ਵੀ MSP ਤਾਂ ਮਿਲ ਰਹੀ ਹੈ। ਹਾਂ, ਉਹਦੀ ਜਿਹੜੀ ਰਿਵੀਜ਼ਨ ਹੈ ਉਹ ਕੰਟੀਨਿਊਸ ਚੱਲ ਰਹੀ, ਆਏ ਸਾਲ ਉਹਦਾ ਜਿਹੜਾ ਹੈਗਾ ਉਹਦਾ ਭਾਅ ਵੱਧਦਾ। ਦੂਜੀ ਸਾਡੀ ਇਹ ਪਾਲਿਸੀ ਹੈ ਕਿ ਅਸੀਂ ਇਹ ਕਹਿੰਦੇ ਹਾਂ ਕਿ ਇਕੱਲੇ ਭਾਅ ਵਧਾਉਣ ਨਾਲੋਂ ਜਿਹੜੀ ਤੁਹਾਡੀ ਇਨਪੁਟ ਕਾਸਟ ਹੈਗੀ ਹੈ, ਜਿਵੇਂ ਫਰਟੀਲਾਈਜ਼ਰ ਹੈ, ਇਸ ਸਾਲ 1,64,000 ਕਰੋੜ ਰੁਪਏ ਦੀ ਸਬਸਿਡੀ ਦਾ ਬਜਟ ਦਾ ਪ੍ਰੋਵੀਜ਼ਨ, ਉਹ ਅਸੀਂ ਕਿਸਾਨਾਂ ਤੋਂ ਨਹੀਂ ਚਾਰਜ ਕਰ ਰਹੇ, ਉਹ ਗਵਰਨਮੈਂਟ ਆਫ ਇੰਡੀਆ ਸਬਸਿਡਾਈਜ਼ ਕਰ ਰਹੀ ਹੈ ਉਹਨੂੰ। ਉਹ ਜਿਹੜਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚੋਂ ਜਿਹੜਾ ਥੈਲੇ ਦੀ ਕੀਮਤ ਹੈ, ਉਹ ਸਾਡਾ 300 ਰੁਪਏ ਦਾ ਅਸੀਂ ਥੈਲਾ ਜਿਹੜਾ ਹੈਗਾ ਅਸੀਂ ਦੇ ਰਹੇ ਹਾਂ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਖੁਸ਼ਹਾਲ ਹੋਵੇ। ਹੁਣ ਤੁਸੀਂ ਹੋਰ ਦੇਖੋ, ਅਸੀਂ 30-30 ਹਜ਼ਾਰ ਰੁਪਇਆ ਕੱਲ੍ਹ ਮੋਦੀ ਸਾਹਿਬ ਨੇ ਕਿਹਾ ਕਿ ਹਰੇਕ ਜਿਹੜਾ ਕਿਸਾਨ ਉਹਦੇ ਖਾਤੇ 'ਚ ਆ ਗਿਆ। ਕਿਸੇ ਵੇਲੇ 23 ਲੱਖ ਕਿਸਾਨ ਰਜਿਸਟਰ ਹੋਇਆ ਸੀ, ਹੁਣ 15 ਲੱਖ ਕਿਸਾਨ ਰਹਿ ਗਿਆ। 8 ਲੱਖ ਕਿਸਾਨ ਨੂੰ ਗਾਇਬ ਕੀ ਨਹੀਂ ਕੀਤਾ? ਉਹਨਾਂ ਦੇ ਕਲੇਮ ਕਿਉਂ ਨਹੀਂ ਬਣ ਰਹੇ? ਉਹਦੀ ਜ਼ਿੰਮੇਵਾਰ ਕੌਣ ਹੈ? ਆਮ ਆਦਮੀ ਪਾਰਟੀ, ਭਗਵੰਤ ਮਾਨ ਗੌਰਮੈਂਟ। ਅਤੇ ਦੂਜਾ, ਜੇ ਹਰਿਆਣਾ ਇੱਥੇ ਦੇ ਸਕਦਾ 14 ਫਸਲਾਂ 'ਤੇ MSP ਅਤੇ 23 ਸਬਜ਼ੀਆਂ 'ਤੇ ਦੇ ਸਕਦਾ, ਅਤੇ ਪੰਜਾਬ ਸਰਕਾਰ ਨੂੰ ਕੀ ਹੋਇਆ ਵੀ? ਪੰਜਾਬ ਸਰਕਾਰ ਦਾ ਤਾਂ ਬਜਟ ਹੈ, ਪੰਜਾਬ ਸਰਕਾਰ ਵੀ ਤਾਂ ਲੋਕਾਂ ਤੋਂ ਉਨੇ ਟੈਕਸ ਲੈਂਦੀ ਹੈ, ਫਿਰ ਇਹ ਕਿਉਂ ਨਹੀਂ ਦਿੰਦੇ?
ਪੰਜਾਬ ਸਰਕਾਰ ਤਾਂ ਹਰ ਵਾਰ ਕਹਿ ਰਹਿੰਦੀ ਵੀ ਸਾਡੇ ਕੋਲ ਪੈਸਾ ਹੀ ਹੈ ਨਹੀਂ, ਕੇਂਦਰ ਸਰਕਾਰ ਸਾਡਾ ਪੈਸਾ ਰੋਕੀ ਖੜਾ, ਫਿਰ ਭਾਵੇਂ RDF ਹੋ ਜਾਂ ਦੂਜੇ ਪੈਸਿਆਂ ਦੀ ਗੱਲ ਹੋ ਜੇ।
ਜਿਹੜਾ ਪਹਿਲਾਂ ਜਿਹੜੀ ਪੰਜਾਬ ਸਰਕਾਰ ਦਾ ਪੈਸਾ ਉਹ ਤਾਂ ਕਿਸੇ ਚੰਗੇ ਪਾਸੇ ਲਾ ਦੇਣ। ਉਹ 750 ਕਰੋੜ ਰੁਪਈਆ ਦਾ ਲਾ ਤਾ ਪਬਲਿਸਿਟੀ 'ਤੇ, ਅਤੇ ਅਜੇ ਤਾਂ ਲੋਕ ਫਿਰ ਵਾਅਦੇ ਕਿਉਂ ਕਰਦੇ ਆ? ਫਿਰ ਜਿਹੜੇ ਕਿੰਨੀਆਂ ਸਾਡੀਆਂ ਭੈਣਾਂ ਦੇ 25 25 26 ਹਜ਼ਾਰ ਹਜ਼ਾਰ ਕਰੋੜ ਰੁਪਏ ਇੱਕ ਇੱਕ ਔਰਤ ਦਾ ਬਣ ਗਿਆ ਇਹਨਾਂ ਦੇ ਸਿਰ 'ਤੇ, ਉਹ ਕਦੋਂ ਇਹਨਾਂ ਨੇ ਦੇਣਾ ਹੈਗਾ? ਮਤਲਬ ਇਹਨਾਂ ਨੂੰ ਸਿਰਫ ਵਾਅਦੇ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾਉਣਾ ਅਤੇ ਲੁੱਟਣਾ ਹੀ ਆਉਂਦਾ। ਮਤਲਬ ਅਸੀਂ ਆਹ ਗਰੰਟੀ ਸਾਡੀ, ਆਹ ਗਰੰਟੀ ਸਾਡੀ, ਆਹ ਗਰੰਟੀ, ਅਤੇ ਕਿੱਧਰ ਗਈਆਂ ਉਹਦੀਆਂ ਜਿਹੜੀਆਂ ਹੈਗੀਆਂ ਗਰੰਟੀਆਂ? ਸੋ ਜਿਹੜਾ ਫੰਡ ਹੈਗਾ, ਇਹ ਹੁਣ ਸਮਝਦੇ ਆ ਕਿ ਜੀ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀਆਂ ਸਰਕਾਰਾਂ ਨੇ ਉਹ ਕੰਟੀਨਿਊਟੀ ਦੇ ਵਿੱਚ ਕੰਮ ਕਰਦੀਆਂ ਨੇ। ਇਹ ਨਹੀਂ ਕਿ ਜਿਹੜੀ congress ਵੇਲੇ ਸਰਕਾਰ ਤੋਂ ਹੁਣ ਮੋਦੀ ਸਾਹਿਬ ਕਹਿਣ ਵੀ ਪਿਛਲੀਆਂ ਸਰਕਾਰਾਂ ਤੋਂ ਮੈਂ ਨਹੀਂ ਮੰਨਦਾ। ਸਰਕਾਰਾਂ ਕਿਸੇ ਦੇ ਪਿਓ ਦੀਆਂ ਨਹੀਂ ਹੁੰਦੀਆਂ, ਕੰਟੀਨਿਊਟੀ ਵਿੱਚ ਹੁੰਦੀਆਂ ਨੇ। ਅਤੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਨਹੀਂ ਹਿਸਾਬ ਦਿੱਤਾ, ਕਾਨੂੰਨ ਮੁਤਾਬਕ ਨਹੀਂ ਪੈਸੇ ਲਾਏ, ਚਾਹੇ ਉਹ ਸੰਗ ਦਰਸ਼ਨ ਚਲਾਏ ਅਤੇ ਚਾਹੇ ਪੈਸਾ ਡਿਵਰਟ ਕੀਤਾ, ਇਹਨਾਂ ਨੂੰ ਕੀ ਹੁੰਦਾ ਰਾਜ ਸਰਕਾਰਾਂ ਨੂੰ ਕਿ ਪੈਸਾ ਕਿਤੋਂ ਵੀ ਆ ਜਾਏ, ਆਉਣਾ ਚਾਹੀਦਾ, ਫਿਰ ਮਰਜ਼ੀ ਨਾਲ ਲਾਉਂਦੇ ਨੇ। ਇਹ ਨਹੀਂ ਵੀ ਜਿਹੜੀ ਸਕੀਮ ਵਾਸਤੇ ਆਇਆ ਪੈਸਾ ਉਸੇ ਸਕੀਮ 'ਚ ਲੱਗੇ, ਫਿਰ ਕੋਈ ਰੌਲਾ ਨਹੀਂ ਪੈਂਦਾ, ਕਿਉਂਕਿ ਇਹਨਾਂ ਕੋਲ ਪੈਸੇ ਹੁੰਦੇ ਨਹੀਂ। ਪੈਸਾ ਜਿੱਥੋਂ ਆ ਗਿਆ ਉਹ ਡਿਵਰਟ ਕਰਦੇ, ਡਿਵਰਟ ਜਿਹੜਾ ਪੈਸਾ ਕੀਤਾ ਉਹ ਮੁੜ ਕੇ ਆਉਂਦਾ ਹੀ ਨਹੀਂ। ਤੋ ਇਸ ਕਰਕੇ ਹੁਣ ਤੁਸੀਂ ਇਹ ਦੇਖੋ ਵੀ ਮੋਦੀ ਅਸੀਂ ਫਸਲ ਬੀਮਾ ਯੋਜਨਾ ਕੀਤੀ ਹੈ, ਤੇ ਇਹ ਜੇ ਕਿਸਾਨਾਂ ਨੂੰ ਕੋਈ ਪ੍ਰੋਬਲਮ ਹੈ ਤੇ ਸਰਕਾਰ ਆਪਦੇ ਕੋਲੋਂ ਜਿਹੜਾ ਫੰਡ ਪਾ ਦੇ ਵਿੱਚ ਥੋੜਾ 1-2% ਜਿਹੜਾ ਪੈਣਾ ਹੁੰਦਾ, ਤੇ ਲੋਕਾਂ ਨੂੰ ਜਿਹੜਾ ਹੁਣ ਪਹਿਲਾਂ ਕਹਿੰਦੇ ਸੀ ਦੇ ਦਾਂਗੇ 20-20 ਹਜ਼ਾਰ ਰੁਪਈਆ, ਤੇ ਹੁਣ ਦਿੱਤਾ 6800 ਰੁਪਈਆ ਜਿਹੜਾ ਪਰ ਏਕੜ ਮੁਆਵਜ਼ਾ ਹੈ, ਉਹ ਵੀ ਭਾਰਤ ਸਰਕਾਰ ਨੇ ਦਿੱਤਾ ਹੈਗਾ। ਸੋ ਮਤਲਬ ਇਹ ਜਿਹੜੀਆਂ ਸਕੀਮਾਂ ਸਰਕਾਰ ਭਾਰਤ ਸਰਕਾਰ ਦੀਆਂ ਨੇ, ਉਹਨਾਂ ਨੂੰ ਹੀ ਇੰਪਲੀਮੈਂਟ ਕਰ ਲੈਣ ਜਿਹੜੀਆਂ ਸਾਰੇ ਦੇਸ਼ ਹੋ ਰਹੀਆਂ, ਨਾ ਕਿਸਾਨ ਦਾ ਨੁਕਸਾਨ ਹੋਵੇ ਤੇ ਨਾ ਪੰਜਾਬ ਸਰਕਾਰ ਦਾ ਜਿਹੜਾ ਉਹਦੇ ਵਿੱਚ ਇਹਨਾਂ ਦੀ ਕੋਈ ਵੱਡੀ ਜਿਹੜੀ ਹੈਗੀ ਲਾਇਬਿਲਟੀ ਬਣੇ। ਤੇ ਮਤਲਬ ਜਿਹੜੀਆਂ ਬਾਕੀ ਸਕੀਮਾਂ ਨੇ ਉਹਨਾਂ ਦਾ ਵੀ ਨਹੀਂ। ਤੁਸੀਂ ਹੁਣ ਆਹ ਜਿਹੜੀਆਂ ਆਮ ਆਦਮੀ ਜਿਹੜੀਆਂ ਕਲੀਨਿਕਾਂ ਬਣਾਤੀਆਂ, ਕਲੀਨਿਕਾਂ ਬਣਾ, ਉੱਥੇ ਨਾ ਕੋਈ ਜਾਂਦਾ, ਨਾ ਕੋਈ ਆਉਂਦਾ, ਨਾ ਕੋਈ ਡਾਕਟਰ, ਨਾ ਕੋਈ ਹੋਰ, ਨਾ ਕੋਈ ਦਵਾਈ, ਨਾ ਕੁਛ। ਤੇ ਜਿਹੜੇ ਸਾਡੇ ਹਸਪਤਾਲ ਚੱਲ ਰਹੇ ਸੀਗੇ ਪਿਛਲੇ ਸਾਲ, ਉਹ ਸਾਰਾ ਇਨਫਰਾਸਟ੍ਰਕਚਰ ਉਹ ਵੀ ਖੜ ਗਿਆ, ਨਵਾਂ ਵੀ ਖੜ ਗਿਆ। ਲੋਕ ਕਿੱਥੇ? ਕੱਖ ਨਹੀਂ ਕਿਸੇ ਦੇ ਪੱਲੇ।
ਚੰਨੀ ਸਾਹਿਬ, ਤੁਸੀਂ ਸਾਬਕਾ IAS ਵੀ ਰਹੇ ਹੋ, ਲੰਮਾ ਤਜਰਬਾ ਵੀ ਤੁਹਾਡਾ ਹੈਗਾ, ਫਿਰ ਇਹ ਸਾਰਾ ਕੁਝ ਮੈਨੇਜ ਕਿੱਦਾਂ ਹੋਊਗਾ? ਕਿਉਂਕਿ ਸਰਕਾਰਾਂ, ਚਾਹੇ ਹੁਣ ਆਮ ਆਦਮੀ ਪਾਰਟੀ ਹੋਵੇ ਜਾਂ ਪਿਛਲੀ ਸਰਕਾਰ ਦੀ ਗੱਲ ਲੈ ਲਈ, ਸਰਕਾਰਾਂ ਅਖੀਰ 'ਚ ਆ ਕੇ ਕਹਿ ਰਹੀਆਂ ਸਾਡੇ ਕੋਲ ਪੈਸਾ ਹੀ ਹੈ ਨਹੀਂ, ਸਾਨੂੰ ਕੇਂਦਰ ਸਰਕਾਰ ਪੈਸਾ ਦੇ ਨਹੀਂ ਰਹੀ। ਤਾਂ ਇਹਦੇ ਵਿੱਚ ਫਿਰ ਮੈਨੇਜਮੈਂਟ ਜਿਹੜੀ ਪੂਰੀ ਸਰਕਾਰ ਦੀ ਉਹ ਕਿਸ ਤਰੀਕੇ ਨਾਲ ਸੋਰਟ ਆਊਟ ਹੋਊਗੀ? ਕਿਉਂਕਿ ਲੋਕਾਂ ਦਾ ਕੀ ਕਸੂਰ ਹੈ? ਲੋਕਾਂ ਨੂੰ ਤੇ ਆਪਣਾ ਪੈਸਾ ਮੁਆਵਜ਼ਾ ਮਿਲਣਾ ਚਾਹੀਦਾ, ਫਿਰ ਚਾਹੇ ਉਹ ਕਿਸਾਨ ਹੋਣ ਜਾਂ ਫਿਰ ਵੂਮਨ ਐਮਪਾਵਰਮੈਂਟ ਥਰੂ ਜਿਹੜਾ ਪੈਸਾ ਦਿੰਦਾ ਹੋਵੇ ਉਹ ਹੋਵੇ, ਸਾਰੇ ਇਹ ਪੂਰਾ ਮੈਨੇਜ ਕਿਸ ਤਰ੍ਹਾਂ ਹੋਊਗਾ ਫਿਰ?
ਦੇਖੋ, ਇਹ ਤਾਂ ਸਰਕਾਰ ਨੇ ਦੱਸਣਾ, ਮੈਂ ਤਾਂ ਹੁਣ ਸਰਕਾਰ 'ਚ ਨਹੀਂ ਹੈ। ਅਸੀਂ ਤਾਂ ਜਦੋਂ ਸੀਗੇ ਵਧੀਆ ਚੱਲੀਆਂ ਸਰਕਾਰਾਂ, ਤੁਹਾਨੂੰ ਪਤਾ ਹੈ, ਕੋਈ ਇੱਦਾਂ ਦਾ ਰੌਲਾ ਨਹੀਂ ਪਿਆ ਸੀਗਾ। ਪਰ ਹੁਣ ਕੀ ਹੈਗਾ ਕਿ ਇਹਨਾਂ ਦੀਆਂ ਪ੍ਰਾਇਰਟੀਜ਼ ਆਰ ਡਿਫਰੈਂਟ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਜੇ 750 ਕਰੋੜ ਰੁਪਏ ਇਹ ਦੱਸਣ ਵੀ ਉਹਦੀ ਕੀ, ਜਿਹੜਾ ਤੁਹਾਡੇ ਤਾਮਿਲਨਾਡੂ ਚੈਨਲ ਚੱਲਦੇ ਆ, ਟਾਈਮਜ਼ ਨਾਓ, ਟਾਈਮਜ਼ ਆਪਣਾ ਫਲਾਣੇ, ਜਿਹੜੇ TV ਦਾ ਕੋਈ ਮਤਲਬ ਹੀ ਨਹੀਂ ਪੰਜਾਬ ਦੇ ਵਿੱਚ। ਫਿਰ ਅਸੀਂ ਆਪਦੀ ਸਟੇਟ ਦੀ ਗੱਲ ਤਾਂ ਨਹੀਂ ਕਰਦੇ, ਅਸੀਂ ਤਾਂ ਕੇਜਰੀਵਾਲ ਨੂੰ ਪ੍ਰਾਈਮ ਮਿਨਿਸਟਰ ਕਿਵੇਂ ਬਣਾਉਣਾ, ਅਸਾਮ ਲੈ ਕੇ ਤੁਰੇ ਫਿਰਦੇ ਹਾਂ, ਹਿਮਾਚਲ 'ਚ ਲੈ ਕੇ ਤੁਰੇ ਫਿਰਦੇ ਹਾਂ, ਗੁਜਰਾਤ 'ਚ ਲੈ ਕੇ ਤੁਰੇ ਫਿਰਦੇ ਹਾਂ, ਗੋਆ 'ਚ ਲੈ ਕੇ ਤੁਰੇ ਫਿਰਦੇ ਹਾਂ, ਉੱਥੇ ਫਿਰ ਕਾਂਡ ਹੋਈ ਜਾਂਦੇ ਨੇ ਜਿਹੜੇ ਐਕਸਾਈਜ਼ ਦੇ ਪਾਲਿਸੀ ਵਾਲਾ। ਮਤਲਬ ਇਹਨਾਂ ਦੀਆਂ ਪ੍ਰਾਇਰਟੀਜ਼ ਨਹੀਂ ਹੈਗੀਆਂ। ਸਾਡੇ ਚੀਫ ਮਿਨਿਸਟਰ ਕੋਲੇ ਪੰਜਾਬ ਦੇ ਵਿੱਚ ਬਹਿਣ ਦਾ, ਸੋਚਣ ਦਾ, ਵਿਚਾਰਨ ਦਾ, ਲੋਕਾਂ ਨਾਲ ਗੱਲਾਂ ਕਰਨ ਦਾ ਟਾਈਮ ਨਹੀਂ ਹੈ। ਵੀਡੀਓ ਬਣਾਉਣੀ ਹੈ, ਪਾਣੀ ਹੈ, ਗੱਲ ਉੱਪਰੋਂ ਉੱਪਰ ਕਰਨੀ। ਮੈਂ ਸਾਰਿਆਂ ਦੀ ਕਰ ਵੀ ਜਿੰਨੀ ਦੇਰ ਕਿਸੇ ਬੰਦੇ ਨੂੰ ਮਿਲੋਗੇ ਨਹੀਂ, ਕਿਸੇ ਦੀ ਸਲਾਹ ਨਹੀਂ ਲਓਗੇ, ਕੋਈ ਸੈਮੀਨਾਰ ਨਹੀਂ ਕਰੋਗੇ, ਡਿਸਕਸ਼ਨ ਨਹੀਂ ਕਰੋਗੇ, ਪੈਸਾ ਕਿਵੇਂ ਕਮਾਉਣਾ, ਕਿੱਥੋਂ ਆਉਣਾ। ਹੁਣ ਜਿਹੜੇ ਸੈਂਟਰ ਦੇ ਟੈਕਸ ਸਾਰੇ ਆ ਰਹੇ ਨੇ, ਜਿਹੜੇ ਇਹਨਾਂ ਦਾ GST ਆਏ ਵਾਰੀ ਕਹਿੰਦੇ ਨੇ ਚੀਮਾ ਸਾਹਿਬ ਸਾਡੇ ਇੰਨੀ ਵੱਧ ਗਈ ਨਹੀਂ, ਤੇ GST ਤਾਂ ਉੱਥੋਂ ਰਿਲੀਜ਼ ਹੋ ਕੇ ਆਉਂਦਾ ਨਾ, ਜਿਹੜਾ ਇੱਥੋਂ ਜ਼ਿਆਦਾ ਇੱਥੋਂ ਕਲੈਕਟ ਹੋ ਕੇ, ਪਰ ਉਹ ਤਾਂ ਵੱਧ ਰਹੇ ਨੇ। ਟੈਕਸ ਕਲੈਕਸ਼ਨ ਹਰ ਤਰ੍ਹਾਂ ਦੀ ਇਹਨਾਂ ਦੀ ਵੱਧ ਰਹੀ ਹੈ। ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਲੋਕਾਂ ਨਾਲ ਵਾਅਦੇ ਕੀਤੇ ਉਹ ਨਹੀਂ ਪੂਰੇ, ਚਾਹੇ ਪੈਨਸ਼ਨ ਸਕੀਮ ਲੈ ਲਓ, ਚਾਹੇ ਸ਼ਗਨ ਸਕੀਮ ਲੈ ਲਓ, ਚਾਹੇ ਮੁਆਵਜ਼ਾ ਕਹਿੰਦੇ ਸੀ ਮੁਰਗੀ ਆਂਡੇ ਦਾ ਵੀ ਦੇਵਾਂਗੇ, ਉਹ ਵੀ ਨਹੀਂ ਦਿੱਤਾ। ਉਹ ਦਿੱਤਾ ਆਇਆ ਤਾਂ ਜਿਹੜਾ ਉੱਥੋਂ ਲੈ ਕੇ। ਸਾਨੂੰ ਤਾਂ ਇਹ ਨਹੀਂ ਸਮਝ ਪੈਸੇ ਜਾ ਕਿੱਧਰ ਹੈ, ਉਹ ਕਿੱਧਰ ਗਿਆ ਰੇਤੇ ਦੇ ਵਿੱਚੋਂ ਜਿਹੜਾ ਇਹਨਾਂ ਨੇ 20,000 ਕਰੋੜ ਰੁਪਈਆ ਕੱਢਣਾ ਸੀ, ਫਿਰ ਜਿਹੜਾ ਕਰਪਸ਼ਨ ਦੇ ਵਿੱਚੋਂ ਕੱਢਣਾ ਸੀ 30,000 ਕਰੋੜ ਰੁਪਈਆ, ਤੇ ਉਹ ਤਾਂ ਕਹਿੰਦਾ ਸੀ ਮੈਂ ਤਾਂ 50,000 ਰੁਪਈਆ, 50,000 ਕਰੋੜ ਰੁਪਈਆ ਜੇਬ 'ਚ ਲੈ ਕੇ ਚੱਲਦਾ। ਜਿੱਦਾਂ ਕੇਜਰੀਵਾਲ ਆਇਆ ਸੀ ਤੇ ਕਿੱਧਰ ਗਿਆ 50,000 ਕਰੋੜ ਰੁਪਈਆ? ਮੈਂ ਇਹ ਕਹਿੰਦਾ ਕਿ ਜੇ ਕੋਈ ਰਿਐਲਿਟੀ ਹੈ ਤੇ ਲੋਕਾਂ ਨੂੰ ਸਪਸ਼ਟ ਦੱਸੋ। ਇਹ ਕਹਿੰਦੇ ਵੀ ਤੁਸੀਂ ਤਾਂ ਕਦੇ ਸੋਚਿਆ ਜੀ ਕਿ ਜੀ ਪੁਰਾਣੇ ਖਜ਼ਾਨਾ ਮੰਤਰੀ ਕਹਿੰਦੇ ਸੀ ਵੀ ਪੈਸੇ ਨਹੀਂ, ਅਸੀਂ ਤਾਂ ਕਹਿੰਦੇ ਕਦੇ ਨਹੀਂ ਕਿਹਾ ਪੈਸੇ ਵੀ। ਫਿਰ ਜੇ ਖਜ਼ਾਨੇ 'ਚ ਪੈਸੇ ਹੈਗੇ ਆ ਤੇ ਪੈਸੇ ਦਿਓ, ਫਿਰ ਦਿੰਦੇ ਕਿਉਂ ਨਹੀਂ? ਸਰਕਾਰ ਤੁਹਾਡੀ ਹੈ, ਪੈਸਾ ਤੁਹਾਡਾ ਹੈ, ਖਜ਼ਾਨਾ ਤੁਹਾਡਾ ਹੈ, ਤੁਸੀਂ ਕਹਿੰਦੇ ਖਾਲੀ ਵੀ ਨਹੀਂ ਹੈਗਾ, ਤੇ ਫਿਰ ਦਿਓ ਪੈਸੇ।
ਫਿਰ ਕਿਉਂ ਕਹਿੰਦੇ ਆ ਜਿਹੜੀ ਤੁਹਾਡੀ PSPCL ਉਹ ਕਰਜ਼ੇ ਥੱਲੇ ਹੈਗੀ ਆ। ਹੁਣ ਆਹ ਝੋਨੇ ਦਾ ਸੀਜ਼ਨ ਆਉਣਾ, ਇਹਨਾਂ ਕੋਲ ਪੈਸੇ ਨਹੀਂ ਹੋਣੇ, ਔਰ ਬਿਜਲੀ ਜਿਹੜੀ ਅਸੀਂ ਦੇਣੀ ਹੁੰਦੀ ਹੈ ਸਰਦੀਆਂ 'ਚ, ਉਹ ਦਿੱਤੀ ਨਹੀਂ, ਅਤੇ ਹੁਣ ਅਸੀਂ ਉਹ ਆਪਣਾ ਮੁੱਲ ਲਵਾਂਗੇ ਤਾਂ ਕਿਸ ਭਾਅ 'ਤੇ ਲਵਾਂਗੇ?
ਨਹੀਂ, ਇਹਦੇ ਵਿੱਚ ਮੈਂ ਥੋੜ੍ਹੀ ਐਡ ਕਰਦਾ ਵੀ ਲੋਕਾਂ ਦੇ ਵਿੱਚ ਇਹ ਵੀ ਬੜੀ ਚਰਚਾ ਹੈ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਬਿਜਲੀ ਕੱਟ ਹੋਣ ਨਹੀਂ ਦੇਣੀ, ਪਰ ਅੱਜ ਕੱਲ੍ਹ ਗੱਲ ਲੈ ਲਈਏ ਪੂਰੇ ਪੰਜਾਬ ਭਰ ਦੇ ਵਿੱਚ ਹੀ ਕੱਟ ਹੀ, ਭਾਵੇਂ ਰਾਤ ਲਗਭਗ ਪੂਰੀ ਪੂਰੀ ਰਾਤ ਹੀ ਬੱਤੀ ਨਹੀਂ ਕਈ ਵਾਰ ਆਉਂਦੀ, ਕਈ ਵਾਰ ਸਵੇਰੇ ਜਾਂਦੀ ਸ਼ਾਮੀ ਆਉਂਦੀ। ਕਈ ਜ਼ਿਲ੍ਹਿਆਂ ਦੇ ਵਿੱਚ ਅਜਿਹੀਆਂ ਸਮੱਸਿਆਵਾਂ ਹੈਗੀਆਂ ਨੇ। ਅਸੀਂ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਲੋਕਾਂ ਦੇ ਨਾਲ, ਸੋ ਉਹਨਾਂ ਦਾ ਵੀ ਕਹਿਣਾ ਵੀ ਮੁੱਖ ਮੰਤਰੀ ਸਾਹਿਬ ਦੇ ਇਹ ਵਾਅਦੇ ਤਾਂ ਬਿਲਕੁਲ ਹੀ ਜਿਹੜੇ ਝੂਠੇ ਨਿਕਲੇ, ਕਿਉਂਕਿ ਬਿਜਲੀ ਫਿਰ ਚਾਹੇ ਪੰਜਾਬ ਦੇ ਵਿੱਚ ਹੋਵੇ ਕਈ ਕਈ ਘੰਟੇ ਲਗਾਤਾਰ ਕੱਟ ਚੱਲਦੇ ਆ।
ਦੇਖੋ, ਕਿਸੇ ਦੇ ਜ਼ਬਾਨ ਦੇ ਕਹਿਣ ਨਾਲ ਦੀਵਾ ਨਹੀਂ ਜਗਦਾ। ਦੀਵੇ ਦੇ ਵਿੱਚ ਤੇਲ ਹੋਊਗਾ ਤਾਂ ਹੀ ਜਗੂਗਾ। ਜੇ ਮੈਂ ਕਹਾਂ ਦੀਵਾ ਜਗ ਪਿਆ, ਐਂ ਤਾਂ ਨਹੀਂ ਜਗਦਾ। ਇਹ ਕਹੀ ਜਾਂਦਾ ਜਗੂਗਾ, ਜਗਦਾ ਰਹੂਗਾ, ਪੂਰੀ ਆਊਗੀ ਬਿਜਲੀ, ਪਰ ਜਿੰਨੀ ਦੇਰ ਉਹਦਾ ਪ੍ਰਾਵਧਾਨ ਨਹੀਂ ਹੁੰਦਾ, ਜਿੰਨੀ ਦੇਰ ਤੁਹਾਡੇ ਕੋਲ ਅਸੈਸਮੈਂਟ, ਹੁਣ 16,000 ਮੈਗਾਵਾਟ ਦੀ ਰਿਕੁਆਇਰਮੈਂਟ ਆ ਜਾਣੀ ਅਤੇ 16,000 ਨੂੰ ਤੁਸੀਂ ਪੂਰਾ ਕਰਨਾ। ਹੁੰਦਾ ਕੀ ਹੈ ਕਿ ਇਹ ਕਹਿੰਦੇ ਆ ਵੀ ਥੋੜ੍ਹਾ ਥੋੜ੍ਹਾ ਰੌਲਾ ਪਈ ਜਾਵੇ ਅਤੇ ਆਪਣਾ ਕੰਮ ਸਰੀ ਜਾਵੇ। ਇਸ ਵੇਲੇ ਵੀ 12,000 ਮੈਗਾਵਾਟ ਦੀ ਤਾਂ ਰਿਕੁਆਇਰਮੈਂਟ ਉਹ ਤੋਂ ਹੋਰ ਵੀ ਉੱਪਰ ਜਾਏਗੀ। ਸੋ ਉਹ ਬਿਜਲੀ ਤੁਸੀਂ ਜਾਂ ਤਾਂ ਤੁਸੀਂ ਦਿੱਤੀ ਹੈ ਕਿਸੇ ਤੋਂ ਹੋਰ ਲਓ, ਜੇ ਤੁਸੀਂ ਮਾਰਕੀਟ 'ਚੋਂ ਲੈਣੀ ਹੈ ਤਾਂ ਉਹਦਾ ਤੁਹਾਨੂੰ ਰੇਟ ਬਹੁਤ ਮਹਿੰਗੇ ਮਿਲਦੇ ਨੇ। ਸੋ ਮੈਂ ਇਹ ਕਹੂੰਗਾ ਕਿ ਜੇ ਇਹਨਾਂ ਦੀ ਪ੍ਰੋਪਰ ਕੋਈ ਪਲੈਨਿੰਗ ਹੋਵੇ। ਹੁਣ ਤੁਸੀਂ ਦੇਖੋ, ਗੋਬਿੰਦ ਸਾਹਿਬ ਵਾਲਾ ਇਹਨਾਂ ਨੇ ਲੈ ਲਿਆ ਥਰਮਲ ਪਲਾਂਟ, ਠੀਕ ਹੈ, ਉਹ ਲੈਣ ਦਾ ਕੀ ਫਾਇਦਾ ਹੈ? ਤੁਸੀਂ ਕੀ ਸਰਕਾਰ ਕੀ ਕੀ ਚੀਜ਼ ਓਨ ਕਰ ਲੇਗੀ? ਕਹਿੰਦੇ ਜੀ ਅਸੀਂ ਲੈ ਲਿਆ ਜੀ ਲੋਕ ਬਈ ਜਿਹੜਾ ਤੁਹਾਡਾ ਉਹ ਆਲਰੇਡੀ ਚੱਲ ਰਿਹਾ ਹੈ, ਤੁਹਾਡੇ ਕੋਲੇ ਨਾਲ ਵੀ ਚੱਲ ਸਕਦੇ, ਤੁਸੀਂ ਉਹਨਾਂ ਨੂੰ ਕੋਲਾ ਸ਼ਾਇਦ ਚਾਹੇ ਕੋਈ ਦਵਾ ਵੀ ਸਕਦੇ ਸੀ। ਅਤੇ ਮਤਲਬ ਤੁਸੀਂ ਜਿਹੜਾ ਪੈਸਾ ਕਿਤੇ ਬਚਾ ਕੇ ਉਹ ਜਿਹੜਾ ਮਤਲਬ ਪੈਸਾ ਹੈਗਾ ਉਹਦੇ ਨਾਲ ਜੇ ਤੁਸੀਂ ਤੁਹਾਡੇ ਕੋਲ ਸੀਡ ਮਨੀ ਹੋਵੇ ਤਾਂ 3-4 ਗੁਣਾ ਤੁਹਾਨੂੰ ਹੋਰ ਜਿਹੜੀ ਨਾਲ ਅਸਿਸਟੈਂਸ ਮਿਲ ਜਾਂਦੀ ਹੈ ਫਾਈਨੈਂਸ਼ੀਅਲ, ਤੁਸੀਂ ਕੁਝ ਦਾ ਕੁਝ ਕਰ ਸਕਦੇ। ਜਿਹੜਾ ਤੁਹਾਡਾ ਸਰਮਾਇਆ ਤੁਸੀਂ ਉਹ ਲਾ ਤਾ ਉਹਦੇ 'ਚ, ਉਹਦੇ ਲਾਉਣ ਦੀ ਕੀ ਲੋੜ ਹੈਗੀ? ਔਰ ਫਿਰ ਉਹ ਵੀ ਡਿਫੰਕਟ ਪਲਾਂਟ ਹੈਗਾ, ਇੰਨੀਆਂ ਇੰਨੀਆਂ ਵੱਡੀਆਂ ਉਹਦੇ ਲਾਇਬਿਲਟੀ ਹੈ, ਕਿੰਨੇ ਪੈਸੇ ਤਾਂ ਇਹਨਾਂ ਨੇ ਲੈਣੇ ਸੀ। ਹੁਣ ਉਹ ਜਦੋਂ ਪਲਾਂਟ ਹੀ ਲੈ ਲਿਆ ਤਾਂ ਪੈਸੇ ਕਿੱਥੋਂ ਲੈਣੇ? ਸੋ ਜਿੰਨੀ ਦੇਰ ਤੁਸੀਂ ਫੈਸਲੇ ਨਹੀਂ ਠੀਕ ਕਰਦੇ ਜਾਂ ਤੁਸੀਂ ਫੈਸਲੇ ਕਰਦੇ ਆ ਕਿ ਜੀ ਅਸੀਂ ਵਾਹ ਵਾਹ ਕਿਵੇਂ ਖੱਟਣੀ ਹੈ, ਇਨ ਦੀ ਲੌਂਗ ਰਨ ਉਹਦਾ ਕੀ ਕੰਸੀਕੁਐਂਸ ਹੈ, ਇਨ ਦੀ ਲੌਂਗ ਰਨ ਉਹਦਾ ਫਰਕ ਕੀ ਪੈਣਾ, ਉਹਦੇ ਮਗਰ ਤਾਂ ਅਸੀਂ ਜਾਂਦੇ ਹੀ ਨਹੀਂ। ਸੋ ਮੈਂ ਕਹਾਂਗਾ ਕਿ ਚਲੋ ਉਹਨਾਂ ਦੀ ਸੂਝ ਹੈ ਆਪਣੇ, ਪਰ ਲੋਕਾਂ ਨੂੰ ਜ਼ਰੂਰ ਪੁੱਛਣ, ਭਾਈ ਤੁਹਾਡੀਆਂ ਪ੍ਰਾਇਰਟੀਜ਼ ਕੀ ਨੇ, ਤੁਹਾਡਾ ਸੁੱਖ ਸੁਖਾਵਾਂ ਕੀ ਹੈਗਾ। ਕਿਸੇ ਪਾਸੇ ਵੀ ਨਹੀਂ ਪੂਰੇ ਉਤਰੇ, ਫਿਰ ਸਰਕਾਰ ਬਣਾਈ ਕਿਉਂ? ਨਹੀਂ ਚੱਲਦੀ ਦੱਸਣ, ਦੇਣ ਰਿਜ਼ਾਈਨ, ਆਪੇ ਕੋਈ ਹੋਰ ਚਲਾਊਗਾ। ਉਹ ਤਾਂ ਜੇਲ੍ਹ 'ਚ ਬੈਠਾ ਵੀ ਕਹਿੰਦਾ ਮੈਂ ਨਹੀਂ ਛੱਡਣੀ ਕੁਰਸੀ, ਇੱਦਾਂ ਹੀ ਚਲਾਊਂਗਾ, ਅਤੇ ਲੋਕ ਚਾਹੇ ਜਿੱਧਰ ਨੂੰ ਮਰਜ਼ੀ ਜਾਣ। ਹੁਣ ਇੱਕ ਜੇਲ੍ਹ 'ਚ ਜੇ ਚੀਫ ਮਿਨਿਸਟਰ ਬੈਠਾ, ਕੀ ਉੱਥੋਂ ਦੇ ਜਿਹੜੀ 2.5-3 ਕਰੋੜ ਦੀ ਆਬਾਦੀ ਹੈਗੀ ਹੈ delhi ਦੀ, ਉਹ ਸੌਖਾ ਸਾਹ ਲੈ ਸਕਦੇ? ਕੀ ਉਹਨਾਂ ਦੇ ਫੈਸਲੇ, ਕਿਉਂਕਿ ਕੰਪੀਟੈਂਸ ਹੁੰਦੀ ਹਰ ਲੈਵਲ ਦੀ ਕਿ ਹਰੇਕ ਦਾ ਵੀ ਕਿਹੜਾ ਫੈਸਲਾ ਕਿਹਦੇ ਲੈਵਲ 'ਤੇ ਜਾਣਾ। ਉਹ ਬੰਦਾ ਅੰਦਰ ਬੈਠਾ, ਕਿੰਨੀਆਂ ਫਾਈਲਾਂ ਅੰਦਰੋਂ ਕਢਾਓਗੇ, ਕਿੰਨੀਆਂ ਲਿਜਾਓਗੇ? ਮਤਲਬ ਤੇਰੇ ਕੋਲ ਇੰਨੇ MLA ਹੈਗੇ ਨੇ, ਜਿਹਨੂੰ ਮਰਜ਼ੀ ਤੂੰ ਅਖਤਿਆਰ ਦੇ, ਉਹ ਆਪਣੇ ਕੰਮ ਦਾ ਚਲਾਵੇ, ਲੋਕਾਂ ਦਾ ਤਾਂ ਕੋਈ ਕਸੂਰ ਨਹੀਂ। ਤੇਰਾ ਤੂੰ ਐਕਸਾਈਜ਼ ਜਿਹੜਾ ਸਕੈਮ ਕੀਤਾ, ਉਹ ਤੂੰ ਉਹਦੇ 'ਚੋਂ ਬਰੀ ਹੋ, ਤੂੰ ਨਾ ਹੋ, ਉਹ ਤੇਰੀ ਤੇ ਜਿਹੜੀ ਸਾਡੀਆਂ ਪੁਲਿਸ ਏਜੰਸੀਜ਼ ਹੈ, ਉਹ ਇਨਵੈਸਟੀਗੇਸ਼ਨ ਉਹਨਾਂ ਦਾ ਮਸਲਾ ਹੈਗਾ, ਲੋਕਾਂ ਦਾ ਕੀ ਮਸਲਾ ਹੈ?
ਹੁਣ ਉਹ ਵੀ ਅੰਦਰ ਹੈ। ਸਿਸੋਦੀਆ ਸਾਹਿਬ ਦੀ ਹੋਰ ਅੱਗੇ ਉਹ ਕਹਿੰਦੇ ਵੀ ਜੇ ਮਨੀ ਵੀ ਨਹੀਂ ਰਿਕਵਰ ਹੋਈ, ਹਾਈ ਕੋਰਟ ਨੇ ਕਿਹਾ ਤਾਂ ਕਿ ਸੋ ਵਟ, ਕਹਿੰਦੇ ਪੈਸਾ ਤਾਂ ਆਇਆ ਹੈਗਾ। ਉਹ ਇਹ ਜਵਾਬ ਤਾਂ ਇਹਨਾਂ ਨੂੰ ਦੇਣੇ ਪੈਣੇ ਨੇ। ਤੇ ਇਹ ਮਸਲੇ ਇੰਨਾ ਸੌਖੇ ਹੱਲ ਨਹੀਂ ਹੋਣੇ। ਇਹਨਾਂ ਨੂੰ ਚਾਹੀਦਾ ਕਿ ਲੋਕਾਂ ਦੀ ਸਹੂਲਤ ਦੇਖਣ, ਸਿਰਫ ਆਪਣਾ ਮੁਥਾਜ ਵੀ ਮੇਰਾ ਇੱਕ ਮਹਿਲ ਖੜਾ ਹੋ ਰਹਾ ਰਹੇ ਤੇ ਮੈਂ ਆਪਦਾ ਉੱਥੇ ਬਾਦਸ਼ਾਹ ਬਣ ਕੇ ਬੈਠਣਾ, ਇਹ ਚੀਜ਼ਾਂ ਨਹੀਂ ਚੰਗੀਆਂ, ਇਹ ਲੋਕਾਂ ਦੇ ਇੰਟਰਸਟ ਦੀ ਗੱਲ ਨਹੀਂ।
ਆਪ ਦੇ ਜਿਹੜੇ ਸਪੋਕਸਪਰਸਨ ਅਨੀਲ ਗਰਗ, ਉਹਨਾਂ ਦਾ ਬਿਆਨ ਆਇਆ ਵੀ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿੰਦੇ ਕਾਗਜ਼ੀ ਮੁੱਖ ਮੰਤਰੀ ਹੈ। ਕਹਿੰਦੇ ਕਾਗਜ਼ੀ ਮੁੱਖ ਮੰਤਰੀ ਤਾਂ ਤੁਹਾਡੇ ਵਰਗੇ ਹੁੰਦੇ ਜਿਹੜੇ ਮਤਲਬ ਆਪ ਇਲੈਕਸ਼ਨ ਵੀ ਨਹੀਂ ਲੜੇ, ਲੋਕਾਂ ਨੇ ਇਲੈਕਸ਼ਨ ਕਿਤੋਂ ਲੜਾਤਾ, ਮੁੱਖ ਮੰਤਰੀ ਕਿਸੇ ਨੂੰ ਬਣਾਤਾ। ਵੱਖ-ਵੱਖ ਸੂਬਿਆਂ ਦੀਆਂ ਜਿਹੜੀਆਂ ਗੱਲਾਂ ਵੀ ਇਸ ਦੇ ਵਿੱਚ ਹੋਈਆਂ ਸੀਗੀਆਂ। ਤੁਹਾਡਾ ਕੀ ਰਿਐਕਸ਼ਨ ਹੈ?
ਕਾਗਜ਼ੀ ਮੁੱਖ ਮੰਤਰੀ ਕਹਿਣ ਤੋਂ ਮਤਲਬ ਇਹ ਹੈ ਕਿ ਭਾਈ ਇਹਦੀ ਕੋਈ ਇੱਥੇ ਚੱਲਦੀ ਨਹੀਂ ਹੈ, ਇਹਨੂੰ ਕੋਈ ਚਲਾਉਣ ਨਹੀਂ ਦਿੰਦਾ। ਇੱਥੇ ਕਈ ਤਰ੍ਹਾਂ ਦੀਆਂ ਸਰਕਾਰਾਂ ਪੈਰਲਲ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਔਰ ਉਸੇ ਕਰਕੇ ਹੀ ਆਪਾਂ ਰੋਜ਼ ਤਾਂ ਪੜ੍ਹਦੇ ਹਾਂ, ਕਦੇ ਕੋਈ ਆ ਗਿਆ ਜਿਹਦੀ ਪੈਰਲਲ ਕਮੇਟੀ ਬਣਾਤੀ, ਉਹਦਾ ਚੇਅਰਮੈਨ ਬਣਾਤਾ, ਫਿਰ ਉਹ ਰਿਹਾ ਨਹੀਂ, ਫਿਰ ਉਹ ਇਹਨਾਂ ਦੇ ਦਿੱਲੀਓਂ ਬੰਦੇ ਆ ਗਏ, ਉਹ ਚੀਫ ਸੈਕਟਰੀ ਦੀਆਂ ਮੀਟਿੰਗਾਂ 'ਚ ਬੈਠਣ ਲੱਗ ਗਏ, ਹਰੇਕ ਆਪਣੀ ਮਿਨਿਸਟਰੀ ਨੂੰ ਕਵਰ ਕਰਨ ਲੱਗ ਗਏ, ਥਾਂ ਥਾਂ 'ਤੇ ਬਹਿਣ ਲੱਗ ਗਏ। ਮਤਲਬ ਇਹ ਤਾਂ ਉਹਦਾ ਮਤਲਬ, ਉਹਨਾਂ ਦਾ ਮਤਲਬ ਸੀ ਮੋਦੀ ਜੀ ਦਾ ਕਿ ਭਾਈ ਇਹਦੇ ਪੱਲੇ ਕੁਛ ਨਹੀਂ, ਮੈਂਡੇਟ ਲੋਕਾਂ ਨੇ ਦਿੱਤਾ ਭਗਵੰਤ ਮਾਨ ਨੂੰ ਅਤੇ ਇਹ ਆਰਡਰ ਲੈਂਦਾ ਉੱਪਰੋਂ। ਹੁਣ ਤੱਕ ਤਾਂ ਮਸ਼ਹੂਰੀ ਸੀ ਵੀ ਪਾਇਲਟ ਬਣ ਕੇ ਅਤੇ ਹੋਟਲਾਂ ਦੇ ਖਰਚੇ ਕਰਾਉਣ ਵਾਸਤੇ ਤੋਰੀ ਫਿਰਦੇ। ਮਤਲਬ ਜਦੋਂ ਤੁਹਾਨੂੰ ਕੋਈ ਬਹਿਣ ਹੀ ਨਹੀਂ ਦਿੰਦਾ, ਕੰਮ ਕਰਨ ਨਹੀਂ ਦਿੰਦਾ, ਤੁਹਾਡੀ ਇੱਕ ਲੱਤ ਇੱਥੇ ਹੈ, ਇੱਕ delhi ਹੈ, ਅਤੇ ਕੰਮ ਤੁਸੀਂ ਕੀ ਕਰਨੇ? ਉਹਨਾਂ ਦਾ ਮਤਲਬ ਇਹ ਸੀਗਾ। ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇਹ ਕਾਗਜ਼ੀ ਹੈ ਅਤੇ ਕਰਜ਼ੇ 'ਤੇ ਸਰਕਾਰ ਚੱਲੀ, 70,000 ਕਰੋੜ ਰੁਪਏ ਦਾ ਆਪਾਂ ਕਰਜ਼ਾ ਲੈ ਬੈਠੇ ਰਹੇ ਅਤੇ ਇਸ ਹਿਸਾਬ ਨਾਲ ਪਤਾ ਨਹੀਂ ਕਿੱਥੋਂ ਤੱਕ ਲਿਜਾਣਗੇ। ਪਿਛਲੀਆਂ ਸਰਕਾਰਾਂ ਤਾਂ ਇੰਨੇ ਸਾਲਾਂ 'ਚ ਲਿਆ ਸੀਗਾ। ਸੋ ਕਹਿੰਦੇ ਕਰਜ਼ੇ 'ਤੇ ਸਰਕਾਰ ਚੱਲ ਰਹੀ ਹੈ, ਕਾਗਜ਼ੀ ਹੈਗਾ ਅਤੇ ਇੱਕ ਇਹਦੀ ਇੱਥੇ ਮਰਜ਼ੀ ਨਹੀਂ ਚੱਲਦੀ, ਕਿਉਂਕਿ delhi ਵਾਲੇ ਇਹਨੂੰ ਨਾ ਚੱਲਣ ਦਿੰਦੇ ਹੈ, ਨਾ ਇਹਦੀ ਮਰਜ਼ੀ ਚੱਲਦੀ ਹੈ ਅਤੇ ਨਾ ਇਹਦੀ ਹਕੂਮਤ ਚੱਲਦੀ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਦੇ ਉੱਪਰ ਗੱਲਬਾਤ ਹੋਈ ਹੈ। BJP ਦੇ ਸਪੋਕਸਪਰਸਨ ਨੇ SS Channi, ਔਰ ਕੀ ਸਰਕਾਰਾਂ ਕਿਸ ਤਰੀਕੇ ਦੇ ਧਰਾਤਲ ਦੇ ਉੱਤੇ ਹਕੀਕਤ ਹੈ ਉਹਨਾਂ ਦੀ, ਉਹਦੇ ਬਾਰੇ ਵੀ ਖਾਸ ਚਾਨਣਾ ਪਾਇਆ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।